ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ ਪੇਜ sell in punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ 7-8 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ WhatsApp number 'ਤੇ ਸੰਪਰਕ ਕਰੋ। WhatsApp ਦਾ ਨੰਬਰ ਤੇ ਇੰਸਟਾਗ੍ਰਾਮ ਪੇਜ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।
ਸਵਿਫਟ VDI ਕਾਰ ਵਿਕਾਊ, ਮਾਡਲ 2010, ਫਸਟ ਓਨਰ ਆ, ਸਾਰੀ ਓਰੀਜਨਲ ਕਾਰ, ਨੰਬਰ ਹਰਿਆਣੇ ਦਾ, NOC ਨਾਲ ਮਿਲੂਗੀ, ਏਰੀਆ ਸੰਗਰੂਰ, ਪੰਜਾਬ। ਕੀਮਤ ਸਿਰਫ 1,80,000 ਰੁਪਏ। ਸੰਪਰਕ ਕਰੋ, ਵੀਰ ਦਾ ਨੰਬਰ ਹੈ 97688 21000, 97688 21000।